ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਸਾਰੇ ਵਧੀਆ ਚੜ੍ਹਦੀ ਕਲਾ 'ਚ। ਤੇ ਆ ਗਿਆ ਜੀ ਅੱਜ ਉਹ ਦਿਨ ਜਿਹਦਾ ਸੀ ਸਾਰਿਆਂ ਨੂੰ ਇੰਤਜ਼ਾਰ ਕਿ ਵੋਟਾਂ ਪਈਆਂ, ਕੌਣ ਜਿੱਤੂਗਾ ਤੇ ਕੌਣ ਹਾਰੂਗਾ। ਠੀਕ ਹੈ ਜੀ, ਕੋਈ ਜਿੱਤਦਾ ਹੈ ਜਾਂ ਕੋਈ ਹਾਰਦਾ ਹੈ, ਠੀਕ ਹੈ, ਆਪਾਂ ਨੂੰ ਤਾਂ ਕੋਈ ਮਤਲਬ ਨਹੀਂ ਹੈਗਾ, ਕਿਉਂਕਿ ਜੇ ਆਪਾਂ ਕੁਛ ਕਰਾਂਗੇ ਨਾ ਤਾਂ ਆਪਾਂ ਖਾ ਲਾਂਗੇ। ਕਿਸੇ ਨੇ ਮਤਲਬ ਸਰਕਾਰਾਂ ਨੇ ਘਰ ਬੈਠਿਆਂ ਨੂੰ ਕਿਸੇ ਨੂੰ ਕੁਛ ਨਹੀਂ ਦੇਣਾ ਹੈਗਾ, ਠੀਕ ਹੈ ਨਾ, ਕਿਉਂਕਿ ਆਪਾਂ ਤਾਂ ਹੈਗੇ ਇਹ ਸਿਸਟਮ ਤੋਂ ਬਹੁਤ ਦੂਰ। ਮੈਨੂੰ ਤਾਂ ਇਹ ਵੀ ਨਹੀਂ ਪਤਾ ਮਤਲਬ ਇਹ ਵੋਟਾਂ ਪਈਆਂ ਕਿਹਦੀਆਂ ਹੈ ਨਾ। ਆਪਾਂ ਬਸ ਇੱਕ ਵੋਟ ਪਾਇਆ ਜਾ ਕੇ, ਆਪਾਂ ਨੂੰ ਇਹ ਸਿਸਟਮ ਦਾ ਜਿਹੜੀ ਮਤਲਬ ਆਹ ਮੁੱਖ ਮੰਤਰੀ, MLA ਹੈ ਨਾ, ਹੋਰ ਸਰਪੰਚੀ ਦੇ ਫਿਰ ਇਹਨਾਂ ਦਾ ਥੋੜ੍ਹਾ ਬਹੁਤਾ ਪਤਾ ਹੁੰਦਾ ਵੀ ਇਹ ਵੋਟਾਂ ਕਿਹਦੀਆਂ ਪੈ ਰਹੀਆਂ। ਇਹ ਤਾਂ ਮੈਨੂੰ ਪਤਾ ਨਹੀਂ ਕਿ ਵੋਟਾਂ ਪਈਆਂ ਕਿਹਦੀਆਂ ਹੈ ਨਾ, ਪਰ ਬਸ ਆਪਾਂ ਨੂੰ ਇੰਤਜ਼ਾਰ ਸੀ ਇੱਕ, ਠੀਕ ਹੈ, ਤੇ ਉਹ ਇੰਤਜ਼ਾਰ ਆਪਣਾ ਹੋ ਗਿਆ ਪੂਰਾ। ਠੀਕ ਹੈ, ਆਪਾਂ ਨੂੰ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿੱਤ ਪੱਕੀ ਹੋਣੀ ਚਾਹੀਦੀ ਹੈ ਤੇ ਉਹ ਜਿੱਤ ਹੋ ਗਈ ਹੈ, ਹੈ ਨਾ, ਹੋਣ ਵਾਲੀ ਹੈ। ਮਤਲਬ ਹੁਣ 1 ਲੱਖ ਵੋਟਾਂ ਤੋਂ ਉਹ ਅੱਗੇ ਚੱਲ ਰਹੇ ਹੈ, ਹੈ ਨਾ, ਤੇ ਮਤਲਬ 1 ਲੱਖ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਮਤਲਬ ਜਿੱਤ ਤਾਂ ਪੱਕੀ ਹੈਗੀ ਹੈ, ਹੈ ਨਾ। ਤੇ ਕਿਉਂਕਿ ਇਹ ਸਿਸਟਮ ਤੋਂ ਆਪਾਂ ਨੇ ਕੁਛ ਨਹੀਂ ਲੈਣਾ ਹੈਗਾ, ਆਪਾਂ ਨੂੰ ਕੋਈ ਇੰਟਰਸਟ ਨਹੀਂ ਕੋਈ ਜਿੱਤਦਾ ਹੈ ਜਾਂ ਕੋਈ ਹਾਰਦਾ ਹੈ, ਕੁਛ ਹੁੰਦਾ। ਪਰ ਉਹਨਾਂ ਨਾਲ ਜੋ ਧੱਕਾ ਹੋਇਆ ਹੈ ਨਾ, ਅੱਜ ਲੋਕਾਂ ਨੇ ਉਹਨਾਂ ਨੂੰ ਇਨਸਾਫ ਦਵਾਤਾ, ਠੀਕ ਹੈ, ਕਿ ਜੋ ਵੀ ਉਹਨਾਂ ਨਾਲ ਧੱਕਾ ਹੋਇਆ ਸੀਗਾ ਤੇ ਅੱਜ ਮਤਲਬ ਲੋਕਾਂ ਨੇ ਨਾਲ ਖੜ੍ਹ ਕੇ ਇਨਸਾਫ ਦਵਾਤਾ, ਠੀਕ ਹੈ ਨਾ, ਕਿਉਂਕਿ ਉਹਨਾਂ ਨੇ ਜਿੰਨੇ ਨੌਜਵਾਨਾਂ ਨੂੰ ਸਹੀ ਰਸਤੇ ਪਾਇਆ ਹੈ ਨਾ, ਮਤਲਬ ਕਿੰਨੇ ਨੌਜਵਾਨਾਂ ਨੂੰ, ਮਤਲਬ ਕੋਈ ਗਲਤ ਕੰਮ ਤਾਂ ਕਰਿਆ ਨਹੀਂ ਹੈ ਨਾ, ਪਰ ਫਿਰ ਵੀ ਪਤਾ ਨਹੀਂ ਕਿਉਂ ਹੈ ਨਾ, ਮਤਲਬ ਉਹਨਾਂ ਨੂੰ ਚੰਗਾ ਨਹੀਂ ਸਮਝਿਆ ਗਿਆ ਹੈ ਨਾ। ਆਹ ਕੁਛ ਮਤਲਬ ਹੋਇਆ ਜੋ ਸਾਰਿਆਂ ਨੂੰ ਪਤਾ ਹੀ ਹੈ ਨਾ, ਕੀ ਕੁਛ ਹੋਇਆ, ਕੀ ਨਹੀਂ ਹੋਇਆ ਹੈਗਾ। ਠੀਕ ਹੈ ਜੀ, ਮਤਲਬ ਆਪਾਂ ਤਾਂ ਇਹਨੂੰ ਪਹਿਲੀ ਵਾਰ ਦੇਖਣ ਲੱਗੇ ਹਾਂ ਵੋਟਾਂ ਦੇ ਰਿਜ਼ਲਟ ਨੂੰ ਕਿ ਇਹ ਚੱਲ ਕੀ ਸਿਸਟਮ ਰਿਹਾ, ਕਿਵੇਂ ਆ। ਮਤਲਬ ਮੈਨੂੰ ਤਾਂ ਬਾਅਦ 'ਚ ਹੀ ਪਤਾ ਲੱਗਦਾ ਹੁੰਦਾ ਕਿ ਇਹ ਫਲਾਣਾ ਜਿੱਤ ਗਿਆ, ਉਹ ਹਾਰ ਗਿਆ, ਇਹ ਜਿੱਤ ਗਿਆ, ਠੀਕ ਹੈ ਨਾ। ਮੈਂ ਕਦੇ ਰਿਜ਼ਲਟ ਨਹੀਂ ਦੇਖਿਆ, ਕੋਈ ਕੁਛ ਨਹੀਂ ਦੇਖਿਆ। ਅੱਜ ਆਪਾਂ ਪਹਿਲੀ ਵਾਰ ਟੀਵੀ ਔਨ ਕਰਕੇ ਹੈ ਨਾ ਦੇਖ ਰਹੇ ਹਾਂ। ਤੇ ਵਿੱਚੋਂ ਆਪਾਂ ਐਵੇਂ ਗੁਰਦੁਆਰਾ ਸਾਹਿਬ ਵੀ ਜਾ ਆਏ ਹੈ ਨਾ, ਉੱਥੇ ਜਾ ਕੇ ਵੀ ਆਪਾਂ ਨੇ ਇਹ ਅਰਦਾਸ ਕਰੀ ਹੈ, ਸੱਚੇ ਪਾਤਸ਼ਾਹ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਜਾਣ, ਹੈ ਨਾ। ਇੱਕ ਮਿੰਟ, ਫੋਨ ਆ ਗਿਆ, ਮੈਂ ਪਹਿਲਾਂ ਫੋਨ ਸੁਣ ਲਾਂ। ਤੇ ਆਪਾਂ ਗੱਲ ਕਰ ਰਹੇ ਸੀ, ਗੱਲ ਕਰਦੇ ਕਰਦੇ ਆਪਾਂ ਨੂੰ ਫੋਨ ਆ ਗਿਆ ਤਾਂ ਉੱਧਰ ਰਿਜ਼ਲਟ ਵੀ ਆ ਗਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ, ਠੀਕ ਹੈ ਜੀ। ਪਰ ਆਪਾਂ ਨੂੰ ਪਹਿਲਾਂ ਹੀ ਪਤਾ ਸੀਗਾ ਕਿ ਉਹ ਜਿੱਤ ਜਾਣੇ ਆ ਉਹਨਾਂ ਨੂੰ ਤਾਂ, ਤੇ ਉਹ ਵੀ ਜਿੱਤ ਗਏ ਉੱਧਰ, ਤੇ ਆ ਵੀ ਖੁਸ਼ੀ ਦੀ ਗੱਲ ਹੈ। ਤੇ ਆਪਾਂ ਗੱਲ ਕਰ ਰਹੇ ਸੀ, ਆਪਣੇ ਗੁਰਦੁਆਰਾ ਸਾਹਿਬ ਵਿੱਚ ਚੱਲ ਰਹੇ ਆ ਜੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ, ਤੇ 11 ਦਿਨਾਂ ਦੀਆਂ ਲੜੀਆਂ ਸ਼ੁਰੂ ਹੋਈਆਂ ਹੋਈਆਂ ਤੇ ਅੱਜ ਹੋ ਗਿਆ ਜੀ ਪੰਜਵਾਂ ਦਿਨ ਤੇ ਰਹਿ ਗਏ ਬਾਕੀ ਪਿੱਛੇ 6 ਦਿਨ। ਤੇ 10 ਤਰੀਕ ਨੂੰ ਪੈਣੇ ਆ ਜੀ ਭੋਗ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮੁੱਖ ਰੱਖਦੇ ਹੋਏ ਅੱਜ ਇਹ ਉਪਰਾਲਾ ਕਰਿਆ ਗਿਆ ਹੈ। ਇਸਤਰੀ ਸੰਗਤ ਵੱਲੋਂ ਮਤਲਬ ਜਾਪ ਹੁੰਦੇ ਆ ਤੇ ਬੱਚੇ ਵੀ ਨਾਲ ਸ਼ਾਮਲ ਹੋ ਜਾਂਦੇ ਆ, ਹੈ ਨਾ। ਤੇ ਭਾਈ ਵੀ ਸ਼ਾਮਲ ਹੋ ਸਕਦੇ ਹੈ, ਠੀਕ ਹੈ ਨਾ। ਤੇ ਮਤਲਬ ਅੱਜ ਕੱਲ੍ਹ ਖੇਤਾਂ 'ਚ ਹੈ ਨਾ ਕੰਮ ਦੇ ਸੀਜ਼ਨ ਹੈ ਥੋੜ੍ਹੇ ਜਿਹੇ, ਹੈ ਨਾ, ਮਤਲਬ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਹੈ ਨਾ, ਤਾਂ ਉਹ ਸ਼ਾਮਲ ਹੁੰਦੀਆਂ ਹੈ, ਪਾਠ ਕਰਦੀਆਂ, ਜਾਪ ਕਰਦੀਆਂ। ਤੇ ਚਲੋ ਬਹੁਤ ਵਧੀਆ ਉਪਰਾਲਾ ਇਹ, ਹੈ ਨਾ। ਤੇ ਨਾਲ ਬਾਣੀ ਦੇ ਨਾਲ ਜੁੜ ਹੋ ਜਾਂਦਾ ਹੈ ਨਾ ਬਹਾਨੇ ਨਾਲ। ਮਤਲਬ ਆਪਾਂ ਘਰ ਤਾਂ ਨਹੀਂ, ਕੰਮਾਂ ਕਾਰਾਂ 'ਚ ਉਲਝੇ ਹੀ ਰਹਿੰਦੇ ਹਾਂ ਸਾਰਾ ਦਿਨ, ਆਪਣੇ ਕੋਲ ਟਾਈਮ ਨਹੀਂ ਲੱਗਦਾ ਹੈਗਾ। ਉੱਥੇ ਪਤਾ ਹੈ ਵੀ ਹਾਂ ਆਪਾਂ 10 ਤੋਂ 12 ਤੱਕ ਜਾਣਾ, ਤਾਂ ਆਪਾਂ ਜਲਦੀ ਜਲਦੀ ਸਵੇਰੇ ਸਵੇਰੇ ਕੰਮ ਕਰਕੇ ਫ੍ਰੀ ਹੋ ਜਾਂਦੇ ਹਾਂ, ਹੈ ਨਾ। ਤੇ ਆ ਕੇ ਮਤਲਬ 12 ਵਜੇ ਤੋਂ ਬਾਅਦ ਵੀ ਆਪਾਂ ਸ਼ਾਮ ਤੱਕ ਜਿੰਨੇ ਮਰਜ਼ੀ ਕੰਮ ਕਰ ਸਕਦੇ ਹਾਂ, ਹੈ ਨਾ। ਉਹ ਟਾਈਮ ਆਪਣੇ ਕੋਲ ਫ੍ਰੀ ਹੁੰਦਾ ਹੈ, ਤਾਂ ਮਤਲਬ ਬਹੁਤ ਵਧੀਆ ਉਪਰਾਲਾ ਹੈ। ਤੇ ਹੁਣ ਬਾਬਾ ਜੀ ਵੱਲੋਂ ਮਤਲਬ ਬੇਨਤੀ ਸੀ ਕਿ ਹਾਂ ਆਪਾਂ ਹਫ਼ਤੇ 'ਚ ਇੱਕ ਦਿਨ ਰੱਖਾਂਗੇ, ਹੈ ਨਾ, ਬੀਬੀਆਂ ਲਈ, ਕਿ ਇੱਕ ਦਿਨ ਮਤਲਬ ਸਾਰੀਆਂ ਬੀਬੀਆਂ ਜੁੜ ਕੇ ਸੰਗਤ 'ਚ ਆਇਆ ਕਰਨ, ਪਾਠ ਕਰਨ, ਹੈ ਨਾ, ਪਾਠ ਕਰਾਂਗੇ, ਹੈ ਨਾ, ਜਾਪ ਕਰਾਂਗੇ। ਹੌਲੀ ਹੌਲੀ ਮਤਲਬ ਜੱਕ, ਪਹਿਲਾਂ ਪਹਿਲਾਂ ਆਪਾਂ ਨੂੰ ਹੈ ਨਾ ਜੱਕ ਹੁੰਦੀ ਹੈ, ਫਿਰ ਉਹ ਜੱਕ ਖੁੱਲੂਗੀ। ਕਹਿੰਦੇ ਤੁਸੀਂ ਆਪ ਹੀ ਸਾਰਾ ਕੁਛ ਕਰਨਾ, ਅਰਦਾਸ ਵੀ ਕਰਨੀ ਹੈ, ਹੁਕਮਨਾਮਾ ਸਾਹਿਬ ਵੀ ਲੈਣਾ, ਤਾਂ ਕਿ ਉਹ ਮਤਲਬ ਡਿਪੈਂਡ ਨਾ ਹੋਣਾ ਪਵੇ, ਹੈ ਨਾ, ਕਿ ਹਾਂ ਆਪਾਂ ਕਿਸੇ ਨੂੰ ਬੁਲਾਉਣਾ ਹੈ ਜਾਂ ਕੋਈ ਹੁਕਮਨਾਮਾ ਸਾਹਿਬ ਲਊਗਾ ਜਾਂ ਕੋਈ ਅਰਦਾਸ ਕਰੂਗਾ। ਕਹਿੰਦੇ ਤੁਸੀਂ ਆਪਣੇ ਆਪ ਮਤਲਬ ਹੈ ਨਾ ਸਾਰਾ ਕੁਛ ਸਿੱਖੋ, ਨਾਲ ਬੱਚਿਆਂ ਨੂੰ ਵੀ ਸਿੱਖਣ ਲਈ ਮੌਕਾ ਮਿਲਦਾ ਹੈ। ਬਹੁਤ ਵਧੀਆ ਉਪਰਾਲਾ ਹੈ। ਚਲੋ ਜੀ, ਆਪਾਂ ਮਿਲਦੇ ਹਾਂ ਫਿਰ ਕਿਸੇ ਨੈਕਸਟ ਵਲੌਗ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀਆਂ ਬਖਸ਼ੇ ਜੀ। ਸਤਿ ਸ਼੍ਰੀ ਅਕਾਲ।